ਜਿਸ ਅਕਾਲ ਪੁਰਖ ਵਾਹਿਗੁਰੂ ਨੇ ਔਰ ਜਿਸ ਪੰਥ ਨੇ ਜ਼ਿੰਮੇਵਾਰੀ ਦਿੱਤੀ ਹੈ, ਉਹ ਅਕਾਲ ਪੁਰਖ ਆਪ ਹੀ ਬਖਸ਼ਿਸ਼ ਦੇ ਨਾਲ ਚਲਾਏਗਾ, ਕਿਰਪਾ ਕਰੇਗਾ, ਰਹਿਮਤ ਕਰੇਗਾ।
ਲੇਕਿਨ ਜਿਸ ਤਰ੍ਹਾਂ ਤੁਹਾਡਾ ਨਾਮ ਪਹਿਲਾਂ ਹੀ ਦਿੱਤਾ ਜਾ ਰਿਹਾ ਸੀ, ਲੇਕਿਨ Akali Dal ਦੇ ਕਈ ਲੀਡਰ ਸੀ ਕਿ ਕਹਿੰਦੇ ਕਿ ਪਹਿਲਾਂ ਲਿਫਾਫਾ ਦਾ ਕਲਚਰ ਸੀਗਾ, ਹੁਣ ਵੀ ਲਿਫਾਫਾ ਕਲਚਰ ਹੀ ਚੱਲ
ਨਹੀਂ, ਅੱਜ ਤੁਸੀਂ ਦੇਖਿਆ ਹੀ ਹੈ, ਚੋਣਾਂ ਦੇ ਇਜਲਾਸ ਦੇ ਵਿੱਚ ਤਿੰਨ ਵਾਰੀ ਕਿਹਾ ਗਿਆ ਕਿ ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ, ਹੋਰ ਕੋਈ ਕੈਂਡੀਡੇਟ ਹੈ। ਇਹ ਮੈਂ ਸਮਝਦਾ ਨਵੀਂ ਪਹਿਲ ਹੋਈ ਹੈ ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਦਾ ਕਿਸ ਤਰ੍ਹਾਂ ਦਾ ਹੁਣ ਬਿਆਨ ਆ ਰਹੇ ਨੇ, ਕਹਿ ਰਹੇ ਨੇ ਕਿ Akali Dal ਨੂੰ ਦੁਬਾਰਾ ਸੁਰਜੀਵਿਤ ਕਰਨਾ ਤੇ ਮੈਂ ਮਾਫੀ ਵੀ ਮੰਗਦਾ ਵਾਂ, ਉਹ ਲੋਕ ਵਾਪਸ ਆਉਣ ਜਿਹੜੇ ਲੋਕ ਜਾ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਹੁਣ ਤਾਂ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਤੁਸੀਂ ਇੱਧਰ ਆਓ, ਆਪਾਂ ਸਾਰੇ ਰਲ ਮਿਲ ਕੇ ਚੱਲੀਏ, ਰਲ ਮਿਲ ਕੇ ਚੱਲ ਕੇ ਕਾਮਯਾਬ ਹੋਈਏ ਔਰ ਪੰਥ ਦੇ ਵਿੱਚ ਮਜ਼ਬੂਤ ਰਾਸੀ ਤੇ ਖੜੀ ਕਰੀਏ।
ਸਿੰਘ ਸਾਹਿਬ, ਕੀ ਕੀ ਹੁਣ ਰੂਪ ਰੇਖਾ ਰਹੇਗੀ ਹੁਣ ਕਿਸ
ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਵਰਕਿੰਗ ਕਮੇਟੀ ਬਣੂਗੀ। ਵਰਕਿੰਗ ਕਮੇਟੀ ਦੀ ਰਾਏ ਦੇ ਨਾਲ ਹੀ Akali Dal ਦਾ ਏਜੰਡਾ, ਨੀਤੀਆਂ ਸਭ ਤੈਅ ਹੋਣਗੀਆਂ ਔਰ ਸੰਖੇਪ ਰੂਪ ਦੇ ਵਿੱਚ ਅੱਜ ਮਤਿਆਂ ਦੇ ਰੂਪ ਦੇ ਵਿੱਚ ਪੜ੍ਹ ਕੇ ਸੁਣਾ ਵੀ ਦਿੱਤੀ।
ਤਰਨਤਾਰਨ ਇਲੈਕਸ਼ਨ ਹੈ ਜੀ, ਬਾਈ ਇਲੈਕਸ਼ਨ
ਉਹ ਅਸੀਂ ਜਦੋਂ ਬਣੇਗੀ ਵਰਕਿੰਗ ਕਮੇਟੀ, ਫਿਰ ਉਹਦੇ ਵਿੱਚ ਵਿਚਾਰ।
Akali Dal ਦਾ ਕਹਿਣਾ ਹੈ ਕਿ giani harpreet singh ਹੁਣੀ ਕਹਿੰਦੇ ਸੀ ਆਪਣਾ ਚੁੱਲ੍ਹਾ ਸਮੇਟੋ, ਲੇਕਿਨ ਖੁਦ ਹੀ ਨਵੇਂ ਚੁੱਲ੍ਹੇ ਦੇ ਪ੍ਰਧਾਨ ਬਣ ਗਏ।
ਮੈਂ ਉਹਦੇ ਬਾਰੇ ਦੱਸ ਚੁੱਕਿਆ ਆਪਣੀ ਸਪੀਚ ਦੇ ਵਿੱਚ, ਉਹ ਕਲੀਅਰ ਕਰਤਾ ਜੀ।
350
ਸ਼ਤਾਬਦੀ ਮਨਾਵਾਂਗੇ ਜੀ, ਸ਼ਤਾਬਦੀ ਮਨਾਵਾਂਗੇ ਅਸੀਂ ਜੀ।
ਠੀਕ ਹੈ, ਠੀਕ ਹੈ।
ਜਿਸ
ਹੁਕਮਨਾਮੇ ਨੂੰ ਇਨ ਬਿਨ ਲਾਗੂ ਕੀਤਾ ਜਾਵੇ।
ਪਰ ਜਥੇਦਾਰ ਗੜਗੱਜ ਸਾਹਿਬ ਨੇ ਸਾਫ਼ ਕਿਹਾ, ਪੰਜ ਮੈਂਬਰੀ ਕਮੇਟੀ ਰੱਦ ਕੀਤੀ ਜਾਂਦੀ ਹੈ, ਉਹਨੇ ਸਾਫ਼ ਕਿਹਾ।
ਕੋਈ ਰੱਦ ਨਹੀਂ ਕੀਤਾ। ਲਿਆਓ, ਦੱਸੋ ਕਿੱਥੇ ਦਾ, ਲਿਆਓ।
ਬੀਬੀ ਜੀ, ਉਹ ਸਵਾਲ ਹੀ ਇਹੀ ਚੱਕ ਰਹੇ ਆ ਨਾ ਕਿ ਉਹ ਕਹਿੰਦੇ ਚੁੱਲ੍ਹੇ ਸਮੇਟੇ ਹੀ ਨਹੀਂ ਗਏ।
ਉਹ ਤੇ ਭਗੌੜੇ ਨੇ ਅਕਾਲ ਤਖਤ ਤੇ, ਉਹ ਮੰਨਦੇ ਹੀ ਨਹੀਂ ਗਏ ਤੇ ਉਹਨਾਂ ਦੀ ਗੱਲ ਕਿਉਂ ਸੁਣ?
ਬੀਬੀ ਜੀ, Badal ਸਾਹਿਬ ਨੇ ਤਾਂ ਵਾਪਸ ਦੀ ਸੱਦਾ ਵੀ ਦਿੱਤਾ ਹੈ, ਹੱਥ ਜੋੜ ਕੇ ਮਾਫੀ ਮੰਗਣ ਡਏ ਸੀ।
ਅਸੀਂ ਭਗੌੜਿਆਂ ਨਾਲ ਕਿਉਂ ਜਾਈਏ? ਅਸੀਂ ਤਾਂ ਖਾਲਸਾ ਪੰਥ ਕੋਲ ਰਵਾਂਗੇ।
ਜੋੜ ਕੇ ਮਾਫੀ ਮੰਗਦੇ ਸੀ, ਕਹਿੰਦੇ ਕਿ ਮਾਫ ਕਰ ਦਿਓ।
ਅਸੀਂ ਦੋ ਵਾਰ ਜੋੜ ਦੇਣੇ।
ਵੀ ਹਾਰਡ ਵਰਕ ਕਰਾਂਗੇ, ਫਿਰ ਜਦੋਂ ਕੰਮ ਕਰਾਂਗੇ, ਇਮਾਨਦਾਰੀ ਰੱਖਾਂਗੇ, ਫਿਰ ਆਪਣੇ ਆਪੇ ਸੁਰਜੀਤ ਹੋਣਾ ਜੀ।
ਰਖੜਾ ਸਾਹਿਬ, ਸੰਵਿਧਾਨ ਕੀ ਹੋਊਗਾ ਖਾਸ ਤੌਰ ਤੇ?
ਸੰਵਿਧਾਨ ਤੁਸੀਂ
ਸ਼੍ਰੋਮਣੀ Akali Dal ਦੂਜਾ ਵੀ ਦਾਅਵਾ ਕਰਦਾ ਹੈ।
ਤੁਹਾਨੂੰ ਦੱਸਿਆ ਨਹੀਂ, ਉੱਥੇ ਦੱਸਿਆ ਤੁਹਾਨੂੰ, ਸਟੇਜ ਦੇ ਉੱਤੇ ਦੱਸਿਆ ਕਿ ਪ੍ਰਧਾਨ ਇਲੈਕਸ਼ਨ ਹੀ ਲੜੂਗਾ ਤੇ ਪ੍ਰਧਾਨ ਡਿਵੋਸ਼ਨ ਦੇ ਨਾਲ ਕੰਮ ਕਰੂਗਾ ਤੇ ਹਮੇਸ਼ਾ ਧਰਮ ਨੂੰ ਲੈ ਕੇ ਧਰਮ ਦੀ ਮੁੰਡਾ ਵੱਡਾ ਰਹੂਗਾ। ਇਹ ਸਾਰਾ ਕੁਝ ਸਟੇਜ ਤੋਂ ਦੱਸਿਆ।
ਰਖੜਾ ਸਾਹਿਬ, ਇਹ ਸ਼੍ਰੋਮਣੀ Akali Dal ਹੈ ਜਾਂ ਫਿਰ ਬਾਕੀ ਧੜਿਆਂ ਵਾਂਗ ਇਹ ਵੀ ਇੱਕ ਧੜਾ ਬਣ ਕੇ ਰਹਿ ਜਾਊਗਾ?
ਟਾਈਮ ਦੱਸੂਗਾ ਤੁਹਾਨੂੰ ਟਾਈਮ ਦੱਸੂਗਾ, ਗੁਰੂ ਦੀ ਕਿਰਪਾ ਕਰਨੀ।
ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਦੇ ਦਿੱਤਾ ਗਿਆ, ਜ਼ਾਹਿਰ ਹੈ
ਬਹੁਤ ਸਾਰੀਆਂ ਅੜਚਣਾਂ ਹੁੰਦੀਆਂ ਨੇ।
ਮਾਂ ਤੁਸੀਂ ਦੇਖਿਓ ਸੀ, ਤੁਸੀਂ ਦੇਖੋ ਸੀ, ਥੋੜਾ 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 ਸਮਾਂ ਹੈ, ਬਰਨਾਲਾ ਸਾਹਿਬ ਕੋਲ ਵੀ ਸੀ।